ਜੀ ਕਾਲਘਾਟ ਪਾਰ ਕਰਿਆ ਏ, ਗੁਜਰੀ ਲੰਘਿਆ ਏ, ਗਣਪਤੀ ਘਾਟ ਦੀ ਚੜ੍ਹਾਈ ਚੜ੍ਹ ਰਹੇ ਆ। ਇਹ ਤੋਂ ਅੱਗੇ ਗਦ ਘਾਟ, ਫਿਰ ਮਾਨਪੁਰ ਘਾਟ। ਆ ਦੇਖੋ ਹਾਦਸੇ ਵਾਲੀ ਗੱਡੀ। ਇੱਥੇ ਕੋਈ ਦਿਨ ਹੀ ਸੁੱਖ ਸ਼ਾਂਤੀ ਵਾਲਾ ਲੰਘਦਾ ਨਹੀਂ, ਤਕਰੀਬਨ ਕੋਈ ਨਾ ਕੋਈ ਹਾਦਸਾ ਹੋ ਜਾਂਦਾ। ਤੇ ਆਪਾਂ ਇਹਨੂੰ ਜਿਉਂ ਮਾਨਪੁਰੋਂ ਤੁਰਦੇ ਆ ਤੇ ਮਾਨਪੁਰ ਤੋਂ ਨਦੀ ਤੱਕ ਆਪਾਂ ਸਿਰਫ ਇੱਕ ਹੀ ਘਾਟ ਗਿਣਦੇ ਆ ਇਹਨੂੰ। ਸਾਰੇ ਬੰਦੇ ਇਹੀ ਕਹਿੰਦੇ ਹੁੰਦੇ ਆ ਵੀ ਗੁਜਰੀ ਘਾਟ, ਜਦ ਕਿ ਇਹਦੇ 'ਚ ਚੜ੍ਹਾਈਆਂ ਦੇ ਹਿਸਾਬ ਨਾਲ ਅਲੱਗ-ਅਲੱਗ ਨਾਂ ਨੇ। ਜਦੋਂ ਆਪਾਂ ਉਧਰੋਂ ਨਦੀ ਤੇ ਆਉਂਦੇ ਆ, ਨਦੀ ਵਾਲਾ ਜਿਹੜਾ ਚੜ੍ਹਾਈਆਂ ਪੈਂਦੀਆਂ ਨੇ ਉਹ ਹੈਗਾ ਖਲ ਘਾਟ, ਕਾਲ ਘਾਟ ਵੀ ਕਹਿ ਦਿੰਦੇ ਆ ਆਪਾਂ। ਫਿਰ ਗੁਜਰੀ ਆਉਂਦਾ ਪਿੰਡ ਜਿਹਾ, ਫਿਰ ਆਹ ਜਿਹੜਾ ਚੜ੍ਹ ਰਹੇ ਆ ਜਿੱਥੇ ਮੰਦਰ ਆਉਂਦਾ ਇਹਨੂੰ ਕਹਿੰਦੇ ਗਣਪਤੀ ਘਾਟ। ਇਹ ਤੋਂ ਅੱਗੇ ਵਾਲੀਆਂ ਚੜ੍ਹਾਈਆਂ ਗਦ ਘਾਟ, ਉਦੋਂ ਅੱਗੇ ਫਿਰ ਮਾਨਪੁਰ ਘਾਟ। ਇਹ ਘਾਟ ਆਪਾਂ ਸਾਰੇ ਨੂੰ ਇੱਕ ਗੁਜਰੀ ਘਾਟ ਹੀ ਕਹਿ ਦਿੰਦੇ ਆ, ਪਰ ਚਾਰ ਪੰਜ ਘਾਟ ਨੇ ਵੱਖਰੇ। ਮਗਰ ਜਿਹੜਾ ਵਹੀਕਲ ਆ ਇਹਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੀ ਗੱਡੀ ਆ। ਹਾਂ, ਵੈਸੇ ਲਾਈਟਾਂ ਤੋਂ ਜੱਜਮੈਂਟ ਹੋ ਰਹੀ ਆ ਵੀ ਮਰੂਤੀ ਦੀ ਵੈਨ ਆ ਇਹ, ਓਮਨੀ। ਇਹ ਦੇਖ ਲਓ ਵੀ ਆ ਉਹਦੇ ਲੰਘੇ ਸੀ ਇੱਥੋਂ, ਸੁੱਖ ਸ਼ਾਂਤੀ ਨਾਲ ਵੀਡੀਓ ਬਣਾਈ ਸੀ ਜਾਂਦਿਆਂ ਦੀ, ਇਹ ਵਾਪਸੀ ਵੇਲੇ ਦੇਖ ਲਓ ਇੱਕ ਗੱਡੀ ਉੱਧਰ ਸੜੀ ਪਈ ਆ, ਇੱਕ ਇਹ ਗੱਡੀ ਨੇ ਆ ਜਮਾਂ ਹੀ ਇੱਕ ਵੈਨ ਖਤਮ ਕਰੀ ਪਈ ਆ। ਗੱਡੀ ਜਾਂਦੀ ਮਟਕ ਮਟਕ ਕਰਦੀ। ਤੇ ਆਹ ਬੁੜਾ ਜਿਹਾ ਵਿਚਾਰਾ ਬਜ਼ੁਰਗ RJHR ਲਈ ਜਾਂਦਾ ਦੱਬੀ 10 ਚੱਕੀ। ਅਸੀਂ ਚੱਲ ਟਾਇਰਾਂ ਦੇ ਗਰਮ ਹੋਣੋਂ ਥੋੜ੍ਹਾ ਜਿਹਾ ਹੌਲੀ ਹੌਲੀ ਚੱਲਦੇ ਹਾਂ। ਵਜਨ ਤਾਂ 11 ਕੀ ਆ, ਜ਼ਿਆਦਾ ਹੈ ਨਹੀਂਗਾ, 11.5 11.25 ਵਜਨ ਆ, ਕਿਉਂਕਿ ਦੁਪਹਿਰਾ ਸਿਖਰ ਆ, ਆਰਾਮ ਨਾਲ ਹੀ ਚੜ੍ਹ ਜਾਂਗੇ, ਕੋਈ ਗੱਲ ਨਹੀਂ। ਦੇਖ ਲਓ ਟਾਇਰ ਦਾ ਚਾਹੇ ਕੱਲਾ ਕੱਲਾ ਗੇੜਾ ਤੇ ਕੱਲਾ ਕੱਲਾ ਨਟ ਗਿਣ ਲਓ, ਆਹ ਸਪੀਡ ਰਹਿ ਜਾਂਦੀ ਆ ਗੱਡੀਆਂ ਦੀ ਇੱਥੇ ਇਹ ਘਾਟ ਦੇ ਵਿੱਚ। ਕਾਰਾਂ ਕੂਰਾਂ ਦਾ ਚੱਲ ਲੰਘ ਜਾਂਦੀਆਂ ਗੋਲੀ ਵਾਂਗੂ ਛੂਹ ਕਰਕੇ, ਤੇ ਵੱਡੀਆਂ ਗੱਡੀਆਂ ਦਾ ਫਿਰ ਥੋੜ੍ਹਾ ਜਿਹਾ ਹੋ ਜਾਂਦਾ ਮੁਸ਼ਕਲ। ਉਹ ਬਾਈ ਤਾਰਨ ਵਾਲਾ ਵੀ ਬੜਾ ਹੌਲੀ ਉਤਾਰ ਰਿਹਾ, ਕਿਉਂਕਿ ਉਤਰਨ ਵੇਲੇ ਜ਼ਿਆਦਾ ਸੇਫਟੀ ਦੀ ਲੋੜ ਹੁੰਦੀ ਹੈ, ਚੜ੍ਹਨ ਵੇਲੇ ਤਾਂ ਚਲੋ ਬੰਦਾ ਪਹਿਲਾਂ ਹੀ ਸਲੋ ਹੁੰਦਾ। ਤੇ ਮਿੱਤਰੋ ਦੇਖ ਲਓ ਵੀ ਬੰਦਾ ਕੀ ਕਰੂਗਾ ਜਦੋਂ ਤਰਪਾਲਾਂ ਵੱਢੀਆਂ ਜਾਂਦੀਆਂ ਨੇ, ਬੰਦੇ ਗੱਡੀਆਂ ਤੇ ਚੜ੍ਹਦੇ ਆ। ਇਹਦੇ ਤੇ ਤਾਂ ਤੁਰ ਕੇ ਵੀ ਬੰਦਾ ਗੱਡੀ ਨੂੰ ਓਵਰਟੇਕ ਕਰ ਸਕਦਾ। ਹੁਣ ਦੇਖ ਲਓ ਵੀ ਇੱਦਾਂ ਰਾਤ ਨੂੰ ਘਾਟਾਂ ਦੇ ਵਿੱਚ ਹੁੰਦੀਆਂ ਵਾਰਦਾਤਾਂ, ਤੇ ਇਹ ਸਪੀਡ ਤੇ ਗੱਡੀ ਆ ਜਾਂਦੀ ਆ।
ਹੁਣ ਤਾਂ ਡਰਾਈਵਰ ਨੂੰ ਡਾਕੂ ਕਹਿੰਦੇ ਆ।
ਉਹ ਦੇਖੋ ਟਾਇਰ ਇਦਾਂ ਤੁਰ ਰਹੇ ਤੇ ਉਹ ਮੂਹਰੇ ਵਾਲੀਆਂ ਗੱਡੀਆਂ ਵੀ ਤੁਹਾਨੂੰ ਦੀਂਦੀਆਂ ਹੋਣੀਆਂ। ਚਲੋ ਵੈਸੇ ਐਂਡ ਆ ਗਿਆ, ਹੁਣ ਤਾਂ ਡਾਊਨ ਹੀ ਪੈ ਜਾਣੀ ਹੈਗਾ, ਪਰ ਜਾਣੀ ਇਹ ਘਾਟਾਂ 'ਚ ਫਿਰ ਐਂ ਜਦੋਂ ਗੱਡੀ ਸਲੋ ਹੋ ਜਾਂਦੀ ਆ। ਜ਼ਿਆਦਾਤਰ ਹੁਣ ਐਂ ਆ ਵੀ 6 ਚੱਕੀਆਂ ਗੱਡੀਆਂ ਤੇ 10 ਟਾਇਰੀਆਂ ਤੇ ਸਿੰਗਲ ਬੰਦੇ ਹੀ ਨੇ, ਉਹਦਾ ਧਿਆਨ ਸਿਰਫ ਡਰਾਈਵ ਵੱਲ ਹੁੰਦਾ। ਜੇ ਦੋ ਬੰਦੇ ਹੁੰਦੇ ਆ ਥੋੜ੍ਹੇ ਜਿਹੇ ਚੁਕੰਨੇ ਰਹਿੰਦੇ ਆ। ਜੀ ਆ ਮਾਨਪੁਰ ਤੋਂ ਜਿਹੜਾ ਲਿਵੜ ਵਾਲਾ ਰੋਡ ਆ, ਨਿੱਕੇ ਤੇ ਕਹਿਣਾ ਝੋਟੇ ਵਾਲੇ ਢਾਬੇ ਤੇ ਰੁਕ ਗਏ। ਆ ਬੈਠਾ ਝੋਟਾ ਹੈਂ, ਤੇ ਇੱਥੇ ਰੁਕੇ ਸੀ ਬਾਈ 1-1 ਵਜੇ, 12:30 ਵਜੇ ਆ ਕੇ ਰੁਕ ਗਏ ਸੀ। ਤੇ ਹੁਣ ਦੁਪਹਿਰਾ ਕੱਟ ਕੇ 4:15 ਹੋ ਗਏ। ਪੌਣ ਤੇ ਤਾਂ ਕਾਹਨੂੰ ਸੈਲਫ ਮਾਰਨੀ ਸੀ, ਇਹ ਤਾਂ 3:45 ਵਜੇ ਦਾ ਕਹਿੰਦਾ ਸੀ। ਮੈਂ ਕਿਹਾ ਤੂੰ ਸਵਾਇਆ ਹੋ ਲੈਣ ਦੇ। ਤੁਰਨ ਲੱਗੇ ਆ ਹੁਣ ਤੇ ਗਾਹਾਂ ਫਿਰ ਦੱਸਦੇ ਕੀ ਬਣਦਾ ਮਾਹੌਲ। ਲਓ ਜੀ, ਆਹ ਖੜੇ ਆ ਵੱਡੇ ਟਰੱਕ। ਇਹ ਮੈਨੂੰ ਲੱਗਦਾ ਇਹਦੇ 'ਚ ਉਹ ਬਲੋਰ ਵਗੈਰਾ ਲੱਗਦੇ ਆ ਕੁਛ, ਜਾਂ ਉਬਾਲਣ ਵਾਲਾ ਸਿਸਟਮ ਜਿਵੇਂ ਹੁੰਦਾ ਉਹ ਭਾਫ ਵਾਲਾ, ਉਸ ਤਰੀਕੇ ਦੇ ਟੈਂਕ ਟੁੰਕ ਲੱਗਦੇ ਆ ਕਾਹੇ ਚੀਜ਼ ਤੇ ਕਿਸੇ ਫੈਕਟਰੀ ਦਾ। ਹਾਂ ਲਓ ਜੀ ਮਿੱਤਰੋ ਪਿਆਰਿਓ, ਲਿਵੜ ਵਾਲੇ ਰੋਡ ਤੋਂ ਚੜ੍ਹ ਗਏ ਮੇਨ ਰੋਡ ਤੇ, ਚਿਤੌੜਗੜ੍ਹ, ਰਤਲਾਮ, ਨੀਮਚ, ਭੀਲਵਾੜਾ, ਕਿਸ਼ਨਗੜ੍ਹ ਇਹ ਆ ਗਏ ਆ। ਹੁਣ ਅੱਗੇ ਦੇਖਦੇ ਆ, ਪ੍ਰਮਾਤਮਾ ਸੁੱਖ ਰੱਖੇ ਤੁਰੇ ਚੱਲਾਂਗੇ, ਕਿਉਂਕਿ 5 ਕੁ ਵੱਜਣ ਨੂੰ ਆ ਗਏ। ਤੇ ਗਾਹਾਂ ਮੂਹਰੇ ਠੰਡੇ ਮੌਸਮ 'ਚ, ਕਿਉਂਕਿ ਦਿਨੇ ਤਾਂ ਖੜਨਾ ਪੈਂਦਾ ਬਈ, ਅੱਗ ਬਹੁਤ ਪੈਂਦੀ ਹੈ, ਬਹੁਤ ਅੱਗ ਪੈਂਦੀ। ਨਿੱਕਿਆ ਇਸ ਵਾਰ ਜਿੰਨੀ ਗਰਮੀ ਪਈ ਕਦੇ
ਗਰਮੀ ਐਂਡ ਕਰਾਈ ਪਈ ਹੈ।
ਹੋਰ ਜਮਾ ਬੁਰਾ ਹਾਲ ਕਰਿਆ। ਆਹ ਦੇਖ ਸਿਆਣਾ ਬਿਆਣਾ ਕਿੱਧਰ ਨੂੰ ਆਉਂਦਾ ਲੈ, ਅਕਲ ਕੇ ਅੰਧੇ ਲੋਕ। ਬਸ ਕਈ ਵਾਰੀ ਤਾਂ ਬਈ ਪਤਾ ਹੀ ਨਹੀਂ ਲੱਗਦਾ। ਇੱਥੇ ਤਾਂ ਐਮਪੀ 'ਚ ਤਾਂ ਆਹ ਰੋਡ ਤੇ ਤਾਂ ਖਾਸ ਕਰਕੇ ਆ, ਸਾਲੇ ਆਪਦੇ ਹੀ ਕੱਟ ਬਣਾਈ ਫਿਰਦੇ ਆ, ਕੋਈ ਮੋਟਰਸਾਈਕਲ ਚਾੜੀ ਫਿਰਦਾ, ਕੋਈ ਗੱਡੀ ਚਾੜੀ ਫਿਰਦਾ। ਇਹ ਰੋਡ, ਇਹ ਬਦਨਾਵਰ ਕੋਲੇ ਰੋਡ ਦਾ ਕੰਮ ਚੱਲ ਰਿਹਾ। ਤੇ ਜਿਸ ਦਿਨ ਅਸੀਂ ਜਾਂਦੇ ਸੀ 10 ਕੁ ਦਿਨ ਪਹਿਲਾਂ, ਉਦੋਂ ਦੂਜੀ ਸਾਈਡ ਚੱਲਦਾ ਸੀ, ਅੱਜ ਇਸ ਸਾਈਡ ਚੱਲ ਰਿਹਾ। ਇੱਥੇ ਕੁ ਆ ਕੇ ਨਾ ਗੱਡੀ ਖੜ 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 ਕਰਨ ਲੱਗ ਜਾਂਦੀ ਸੀ। ਹੁਣ ਇਹਦੇ ਉੱਤੇ ਮੇਰਾ ਖਿਆਲ ਆ ਦੁਬਾਰਾ ਤੋਂ ਪਤਲੀ ਪਤਲੀ ਉਹ ਪਾ ਰਹੇ ਆ, ਲੁੱਕ ਪਾ ਰਹੇ ਆ, ਯਾਨੀ ਗੱਡੀ ਹੁਣ ਬੁੜਕਣੋਂ ਹਟ ਜੂਗੀ। ਤੇ ਗੱਡੀ ਮਤਲਬ ਇੱਥੇ ਤੇਜ਼ ਲੰਘਦੀਆਂ ਗੱਡੀਆਂ, ਤੇਜ਼ ਲੰਘਦੀਆਂ ਖੜਕਦੀਆਂ ਸੀ ਗੱਡੀਆਂ। ਸੜਕ ਤਾਂ ਨਹੀਂ ਟੁੱਟੀ ਹੋਈ, ਜਾਣੀ ਵਿੱਚ ਬਰੀਕ ਬਰੀਕ ਦਬੀ ਹੋਈ ਸੀ ਜਾਂ ਕਿਤੇ ਕਿਤੇ ਖੱਡਾ ਸੀ। ਮਿੱਤਰੋ ਪਿਆਰਿਓ, ਚਿਤੌੜਗੜ੍ਹ ਤੋਂ ਰੋਡ ਚੜ੍ਹ ਕੇ ਖੜ ਗਏ ਸੀ ਬਾਈਪਾਸ ਤੇ, ਤੇ 6 ਵੱਜ ਗਏ ਆ। ਹੁਣ ਗੁਰਦੁਆਰਾ ਭੀਲਵਾੜਾ ਸਾਹਿਬ ਤੱਕ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਉੱਥੇ ਫਿਰ ਰੈਸਟ ਕਰਾਂਗੇ। ਵੀ ਮਿੱਤਰੋ, ਆਹ ਪਛਾਣੋ ਜਗ੍ਹਾ, ਇਹ ਉਹੀ ਢਾਬਾ ਜਿਹੜਾ ਤੁਸੀਂ ਸਾਰਿਆਂ ਨੇ ਚਲਾਇਆ ਸੀ, ਪਰ ਇਹ ਬੰਦ ਹੀ ਪਿਆ ਬਈ। 2 ਮਹੀਨੇ ਹੋ ਗਏ ਉਹਨਾਂ ਤੋਂ ਖਾਲੀ ਕਰਾਏ ਨੂੰ। ਬੋਰਡ ਉਹੀ ਲੱਗੇ ਹੋਏ ਆ, ਮਤਲਬ ਆਹ ਤਾਂ ਬੋਰਡ ਪਾੜਤਾ ਇਹਨਾਂ ਨੇ। ਤੇ ਉਹ ਵੀ ਵਿਚਾਰੇ ਘਰੇ ਬੈਠੇ ਆ, ਹੁਣ ਪਤਾ ਨਹੀਂ ਮਾਲਕ ਦੀ ਕੀ ਮਰਜ਼ੀ ਸੀ। ਆਪਾਂ ਨੂੰ ਤਾਂ ਐਂ ਲੱਗਦਾ ਸੀ ਸ਼ਾਇਦ ਆਪ ਚਲਾਉਣਗੇ, ਪਰ ਉਹਨਾਂ ਨੇ ਵੀ ਨਹੀਂ ਚਲਾਇਆ। ਕੋਈ ਹੋਰ ਮਸਲਾ ਹੋਊਗਾ ਓਨਰ ਦਾ ਤੇ ਰੈਂਟ ਵਾਲੇ ਦਾ। ਆਹ ਮਿੱਤਰੋ, ਚਤੌੜਗੜ੍ਹ ਤੋਂ ਬਾਅਦ ਫਿਰ ਇਹ ਗੰਗਾਰ ਕੋਲੇ ਇੱਕ ਕਸਬਾ ਜਿਹਾ ਆਉਂਦਾ। ਇੱਥੇ ਪੰਜਾਬੀ ਜੁੱਤੀ ਦੀਆਂ ਦੁਕਾਨਾਂ ਬਹੁਤ ਨੇ ਤੇ ਹਥਿਆਰ ਜਿੰਨਾ ਗੱਡੀ ਦੇ ਵਿੱਚ ਸੇਫਟੀ ਲਈ ਆਪਾਂ ਰੱਖਦੇ ਹਾਂ, ਬੇਸਬਾਲ, ਟਕੂਆ, ਕਿਰਪਾਨਾਂ, ਸਾਰੀ ਚੀਜ਼ ਇੱਥੇ ਬਣਦੀ ਹੈ ਤਕਰੀਬਨ। ਤੇ ਇੱਕ ਪੰਜਾਬੀ ਜੁੱਤੀ ਬਣਦੀ ਆ। ਹਰੇਕ ਗੱਡੀ ਵਾਲਾ ਤਕਰੀਬਨ ਜਿਹੜਾ ਇਸ ਰੂਟ ਤੋਂ ਦੀ ਲੰਘਦਾ, ਉਹ ਇੱਥੋਂ ਕੋਈ ਨਾ ਕੋਈ ਚੀਜ਼ ਲੈ ਕੇ ਲੰਘਦਾ, ਡੋਰੀਆਂ, ਪਰਾਂਦੇ। ਇੱਥੇ ਕਾਰੀਗਰ ਆਪ ਬੈਠੇ ਆ ਜਿਨ੍ਹਾਂ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ, ਵਿੱਚ ਹੀ ਘਰ ਨੇ ਇਹਨਾਂ ਦੇ। ਇਹ ਲੋਹੇ ਦੇ ਹਥਿਆਰ ਸਾਰੇ ਆਪ ਤਿਆਰ ਕਰਦੇ ਆ। ਅਸੀਂ ਵੀ ਲਿਆ ਇੱਕ ਦੋ ਵਾਰੀ ਚੀਜ਼ਾਂ, ਟਾਕੂਆ ਜਾਂ ਕਿਰਪਾਨ ਰੱਖਣ ਨੂੰ ਹਥਿਆਰ, ਪਰ ਉਹ ਵਧੀਆ ਕਾਰੀਗਰੀ ਵਧੀਆ ਹੁੰਦੀ ਹੈ ਇਹਨਾਂ ਦੀ। ਲਓ ਜੀ, 8 ਵੱਜਣ ਵਾਲੇ ਆ ਤੇ ਪਹੁੰਚ ਗਏ ਆ ਬਾਂਸਲ। ਤੇ ਇੱਥੋਂ ਗੁਰਦੁਆਰਾ ਸਾਹਿਬ ਤਕਰੀਬਨ 17-18 ਕਿਲੋਮੀਟਰ ਰਹਿ ਜਾਂਦੀ ਆ ਬਾਟ। ਤੇ ਗੁਰਦੁਆਰਾ ਸਾਹਿਬ ਜਾ ਕੇ ਨਹਾਵਾਂ ਧੋਵਾਂਗੇ ਤੇ ਰੈਸਟ ਕਰਾਂਗੇ ਦਿਨ ਦੀ, ਕਿਉਂਕਿ ਗੱਡੀ ਵੀ ਤਪਣ ਲੱਗ ਜਾਂਦੀ ਆ। ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਪਰਕਰਮਾ ਦੇ ਵਿੱਚ ਥੱਲੇ ਸੱਟ ਕੇ ਕੱਪੜਾ ਬੰਦਾ ਆਰਾਮ ਨਾਲ ਪੱਖਾ ਛੱਡ ਕੇ ਪੈ ਜਾਂਦਾ, ਨੀਂਦ ਆਜੂ 2 ਘੰਟੇ ਉੱਥੇ ਵਧੀਆ। ਤੇ ਬਸ ਹੁਣ ਵੇਟ ਕਰ ਰਹੇ ਆ ਥੋੜ੍ਹਾ ਜਿਹਾ, ਰਾਤ ਪਿੱਛੋਂ ਲੇਟ ਹੋ ਗਏ ਸੀ। ਇੱਕ ਪ੍ਰਤਾਪਗੜ੍ਹ ਵੱਲ ਦੀ ਆ ਕੇ ਟਾਈਮ ਥੋੜ੍ਹਾ ਜਿਹਾ ਵੱਧ ਲੱਗ ਗਿਆ, ਜਾਣੀ 2 ਘੰਟੇ ਦਾ ਫਰਕ ਪੈ ਜਾਂਦਾ ਪ੍ਰਤਾਪਗੜ੍ਹ ਵਿੱਚ ਹੀ। ਜੇ ਸਿੱਧਾ ਨੀਮਚ ਵਾਲੇ ਰਾਹ ਨਿਕਲਦੇ ਤੇ ਘੰਟਾ ਡੇਢ ਘੰਟਾ ਦਾ ਫਰਕ ਪੈ ਜਾਣਾ ਸੀ। ਨਿੱਕੇ ਨੂੰ ਮਿਲ ਲਓ, ਇਹ ਕਹਿੰਦਾ ਮੇਰੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰ ਜੀ।
ਹਾਂ, ਨਿੱਕਾ ਬਾਈ ਕਹਿੰਦਾ ਮੇਰੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਮੈਂ ਕਿਹਾ ਯਾਰ ਆਪਾਂ ਵੀਡੀਓ ਦੁਬਾਰਾ ਔਨ ਕਰ ਲੈਂਦੇ ਹਾਂ, ਚੱਕਰ ਹੀ ਕੋਈ ਨਹੀਂ ਹੈ। ਬਾ ਹੁਣ ਕਾਹਲੀ ਇਹ ਆ ਵੀ ਗੁਰਦੁਆਰਾ ਸਾਹਿਬ ਪਹੁੰਚ ਜਾਈਏ, ਨੀਂਦ ਕਰੀਏ ਪੂਰੀ ਥੋੜ੍ਹੀ ਜਿਹੀ, ਨਾਲੇ ਨਹਾ ਲਈਏ ਜਾ ਕੇ। ਆਹ ਦੇਖੋ ਕੁਦਰਤ ਨੇ ਪੱਥਰਾਂ ਦੇ ਡਿਜ਼ਾਈਨ ਕਿੱਦਾਂ ਦੇ ਬਣਾਏ, ਵੱਢ ਵੱਢ ਕੇ ਹਵਾ ਨਾਲ ਚਾਹੇ ਕਿਵੇਂ ਲਾ ਲਓ, ਤੇ ਰੰਗ ਕਰਤਾਰ ਦੇ ਆ। ਆ ਇੱਧਰਲੇ ਪਾਸੇ ਕ੍ਰੈਸ਼ਰ ਚੱਲਦੇ ਹੁੰਦੇ ਆ। ਆਹ ਪਹਾੜ ਸਾਰਾ ਕ੍ਰੈਸ਼ਰਾਂ ਵਾਲਿਆਂ ਨੇ ਹੀ ਤਿਆਰ ਕਰਿਆ ਹੋਇਆ।
ਹਾਂ, ਇੱਧਰ ਨੇੜੇ ਆ ਗਏ। ਆਹ ਦੇਖੋ ਰੱਬ ਦੀ ਮੀਨਾਕਾਰੀ, ਆਪਣਾ ਸ਼ੀਸ਼ਾ ਸਾਫ਼ ਹੋਣ ਵਾਲਾ। ਲਓ ਜੀ, 8:10 ਹੋਏ ਆ, ਗੁਰਦੁਆਰਾ ਸਾਹਿਬ ਸਾਹਮਣੇ ਦਿਖਣ ਲੱਗ ਗਿਆ। ਤੇ ਹੁਣ ਸ਼ਾਮ ਤੱਕ ਪਰਮਾਤਮਾ ਕਰੇ ਇੱਥੇ ਹੀ ਰੈਸਟ ਕਰਾਂਗੇ, ਨਹਾਵਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ ਤੇ ਇੱਥੇ ਹੀ ਨੀਂਦ ਲਹਾਂਗੇ। ਤੇ ਬਾਕੀ ਦਾ ਕਿਉਂਕਿ ਆਹ ਕੱਟ ਬੰਦ ਤਾਂ ਨਹੀਂ ਕਰਤਾ?
ਨਹੀਂ ਨਹੀਂ, ਚੱਲਦਾ ਹੈ।
ਨਹੀਂ, ਚੱਲਦਾ ਹੀ ਆ। ਇਹ ਵੱਜ ਗਏ ਆ, ਸਵੇਰੇ 8 ਵਜੇ ਆਏ ਸੀ ਗੁਰੂ ਘਰ, ਤੇ ਹੁਣ ਬਸ ਸਿੱਧਾ ਹੀ ਆਉਂਦਾ ਪਤੰਦਰ ਦਾ। ਹੁਣ ਬਸ ਚੱਲਿਆ ਉਧਰ ਨੂੰ, ਦੁਕਾਨ ਤੇ ਸਾਹਮਣੇ, ਉਹਦੇ ਕੋਲੋਂ ਕੋਕ ਕੂਕ ਲੈ ਕੇ ਪੀ ਕੇ ਐਨਰਜੀ ਜੀ ਬਣਾ ਕੇ ਲਾਈਏ 6 ਵਜੇ ਗੇਅਰ, ਕਿਉਂਕਿ ਹੁਣ ਰੋਡਾਂ ਠੰਡੀਆਂ ਹੋ ਜਾਣੀਆਂ ਨੇ। ਇੱਥੋਂ ਭੀਲਵਾੜੇ ਤੋਂ ਤਾਂ ਚਲੋ ਕੋਸ਼ਿਸ਼ ਹੁੰਦੀ ਵੀ ਦਿਨ ਚੜ੍ਹਦੇ ਨੂੰ ਪੰਜਾਬ ਐਂਟਰ ਹੋ ਜਾਂਗੇ। ਤੇ ਬਾਕੀ ਹੁਣ ਵੀਡੀਓ ਬੰਦ ਕਰ ਰਿਹਾ, ਮਾੜੀ ਜਿਹੀ ਗਾਂਹ ਜਾ ਕੇ ਬਣਾਉਣਾ। ਲਓ ਜੀ, ਪਾਰ ਕਰਕੇ ਚਾਲੂ ਕਰੀਏ ਫਿਰ, ਕਿਉਂਕਿ ਬਹੁਤ ਵੀਰ ਇਤਰਾਜ਼ ਕਰਦੇ ਹੁੰਦੇ ਆ ਵੀ ਰੋਡ ਤੇ ਚੱਲਦੇ ਨਹੀਂ ਬਣਾਉਂਦੇ। ਗੁਰਦੁਆਰਾ ਸਾਹਿਬ ਤੇ ਇਦੋਂ ਬਾਅਦ ਤੁਰਨ ਦੀ ਤਿਆਰੀ ਹੈ ਬਸ। ਆਹ ਡੀਜ਼ਲ ਜਿਹੜਾ ਪਿਆ ਸੀ ਇਹ ਲਾਈ ਆ ਪੈਪ, 50 ਕੁ ਲੀਟਰ ਰਾਤ ਪਾ ਲਿਆ ਸੀ ਤੇ ਆਹ 2 ਕੈਨਾਂ ਪਈਆਂ ਸੀ, ਇਹ ਪਾ ਲਈਏ, ਹੁਣ ਪਿੰਡ ਪਹੁੰਚਦੇ ਹੋ ਜਾਂਗੇ। ਤੇ ਮੈਂ ਇਹਦੇ ਕੋਲੇ ਬੈਠਾ, ਨਿੱਕਾ ਹੇਠਾਂ ਆ। ਆਹ ਤਰਪਾਲ ਯਾਰ ਮੂਹਰਿਓਂ ਖੁੱਲ੍ਹ ਗਈ, ਇਹ ਤੇ ਵੀ ਹੁਣ ਪਾ ਕੇ ਤੁਰਦੇ ਆ ਕੁਛ ਨਾ ਕੁਛ ਰੱਸਾ ਦੁਬਾਰਾ, ਕਿਉਂਕਿ ਹਵਾ ਪਊਗੀ ਫਿਰ। ਉਹ ਪਿੱਛੇ ਮਸ਼ੀਨ ਕਰਕੇ ਨਾ ਥੋੜ੍ਹੀ ਜਿਹੀ ਅਨਬੈਲੈਂਸ ਹੋ ਗਈ ਤਰਪਾਲ। ਰਹਿਰਾਸ ਸਾਹਿਬ ਹੋਣ ਲੱਗ ਗਿਆ
ਤੇਰੀ ਭਗਤ ਭੰਡਾਰ
ਤੇ ਅਸੀਂ ਵੀ ਹੁਣ ਚਾਲੇ ਪਾਉਣੇ ਆ,
ਬੇਅੰਤਾ, ਤੇਰੇ ਭਗਤ
ਮੱਥਾ ਟੇਕੀਏ ਤੇ ਫੇਰ ਚੱਲੀਏ, ਵਾਹਿਗੁਰੂ ਤੋਂ ਆਸ਼ੀਰਵਾਦ ਲਈਏ ਮੱਥਾ ਟੇਕ ਕੇ। ਪ੍ਰਸ਼ਾਦ ਲੈ ਲਿਆ। ਵਾਹਿਗੁਰੂ ਸੱਚੇ ਪਾਤਸ਼ਾਹ। ਸੇਵਾ ਪਾ ਕੇ ਜਾਂਦੇ ਹੁੰਦੇ ਆ, ਚਲੋ ਇਹ ਤਾਂ ਦਿਖਾਉਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ। ਹਰ ਗੁਰਦੁਆਰਾ ਸਾਹਿਬ ਹੀ ਜਿੱਥੇ ਰੋਕਦੇ ਆ ਤਿਲ ਫੁੱਲ ਪਾਈ ਦੀ ਆ। ਬਾਬੇ ਨੇ ਧੱਕੇ ਨਾਲ ਪਰਚੀ ਦੇਤੀ, ਮੈਂ ਕਿਹਾ ਬਾਬੇ ਪਰਚੀ ਤਾਂ ਆਪਾਂ ਲਈ ਨਹੀਂ ਕਦੇ, ਹੈ ਨਾ।
ਸੰਗਤ ਭਜ ਕੇ
ਕਹਿੰਦੇ ਬਾਬਾ ਜੀ ਦਾ ਆਰਡਰ ਆ ਵੀ ਜੇ ਕੋਈ ਸੇਵਾ ਪਾਉਂਦਾ।
ਕੇ
ਚਲੋ ਨਿੱਕਾ ਲੱਗਿਆ ਫਿਲਟਰ ਸਾਫ਼ ਕਰਾਉਣ, ਤੇ ਬਾਕੀ ਗੱਡੀਆਂ ਵੀ ਹੁਣ ਸਟਾਰਟ ਹੋ ਗਈਆਂ, ਕੁਛ ਨਿਕਲਣ ਲੱਗ ਜਾਂਦੀਆਂ ਨੇ 6 ਵਜੇ ਤੋਂ ਬਾਅਦ, ਜਿੰਨੀ ਸੰਗਤ ਰੁਕਦੀ ਆ। ਚਲੋ ਆਵਾਜ਼ ਨਹੀਂ ਸ਼ਾਇਦ ਕਲੀਅਰ ਆਉਂਦੀ ਹੋਣੀ ਕਿਉਂਕਿ ਬਾਬਾ ਜੀ ਪਾਠ ਕਰਦੇ ਆ। ਚੱਲਣਾ ਬਾਈ ਜੀ, ਚੱਲੀਏ? ਮੈਂ ਕਿਹਾ ਤੁਰੀਏ। ਆਹੋ, ਅਸੀਂ ਮੇਰੇ ਫਿਲਟਰ ਸਾਫ਼ ਕਰਾਉਣੇ ਆ। ਉਹ ਲਾਲੀ ਜਾ ਕੇ ਫਿਲਟਰ ਭੁੱਲੇ ਹੀ ਫਿਰਦੇ ਆ। ਇੱਕ ਹੀ ਜਾਂਦੇ ਹੋਏ ਕਿਸੇ ਕੋਲ ਸਾਫ਼ ਕਰਾਇਆ ਸੀ, 2000 ਕਿਲੋਮੀਟਰ ਕੱਢਿਆ। ਉਲਟਾ ਕਹੀ ਜਾਂਦਾ ਬਾਈ ਐਵਰੇਜ ਨਹੀਂ ਵੱਧਦੀ। ਮੈਂ ਕਿਹਾ ਪਤੰਦਰਾ ਦੋਨੇ ਹੀ ਭੁੱਲੇ ਫਿਰਦੇ ਆ। ਦੇਖੋ ਜੀ, ਵੱਜ ਗਏ ਤਕਰੀਬਨ 7 ਦਾ ਟਾਈਮ ਹੋ ਗਿਆ। ਖੜੀ ਕਰਮਾਂ ਵਾਲੀ ਤਿਆਰ ਤੇ ਤੁਰਦੇ ਆ। 50 ਤੇ ਪੈ ਗਏ ਚਾਲੇ ਗੁਰਦੁਆਰਾ ਸਾਹਿਬ ਤੋਂ। ਬਸ ਹੁਣ ਪ੍ਰਮਾਤਮਾ ਤੰਦਰੁਸਤੀ ਰੱਖੇ ਵੀ ਦਿਨ ਚੜ੍ਹਦੇ ਨੂੰ ਜਾ ਵੜੀਏ ਪੰਜਾਬ। ਮਾਲਕ ਤੰਦਰੁਸਤੀ ਰੱਖੇ। ਰਾਤ ਆ ਮੂਹਰੇ, ਠੰਡੇ ਠੰਡੇ ਤੁਰੇ ਜਾਵਾਂਗੇ। ਤੇ ਜਾਣੀ ਤਿਆਰੀ ਕਰਨ ਤਾਂ ਲੱਗੇ ਸੀ 6 ਵਜੇ, ਤੇਲ ਤੂਲ ਪਾਉਣਾ ਸੀ, ਫਿਰ ਰੱਸੇ ਤਰਪਾਲਾਂ, ਫਿਲਟਰ ਸਾਫ਼ ਕਰਦੇ ਕਰਾਉਂਦੇ ਜਾਣੀ 8 ਵਜਣ ਨੂੰ ਆ ਹੀ ਗਏ। ਲਓ ਜੀ, ਵਿਜੇ ਨਗਰ ਆ ਗਏ ਤੇ ਭੁੱਖ ਲੱਗੀ ਸੀ। ਮੈਂ ਕਿਹਾ ਨਿੱਕਿਆ ਤੂੰ ਲਈ ਚੱਲੀ ਗੱਡੀ, ਤੇ ਰੋਟੀ ਦਾ ਆਰਡਰ ਕਰਤਾ। ਨਿੱਕੇ ਨੂੰ ਕਹਿਤਾ ਸੀ ਵੀ ਪਨੀਰ ਭੁਰਜੀ ਲਵਾ ਲਈ। ਨਿੱਕਿਆ ਕਰਤਾ ਆਰਡਰ? ਬਸ ਠੀਕ ਆ, ਠੀਕ।
ਆਰਡਰ ਨਹੀਂ ਹਜੇ ਕੀਤਾ ਯਾਰ, ਹਜੇ ਤਾਂ
ਪਨੀਰ ਹੈਗਾ?
दाल बाटी सब्जी रोटी क्या लगाओ?
ਪਨੀਰ ਨਹੀਂ ਹੈ?
पनीर की सब्जी है ना,
ਪਨੀਰ ਅਗਰ ਹੈ ਤਾਂ ਯਾਰ।
शाही पनीर है, बटर पनीर मसाला है, कढ़ाई पनीर है।
ਆ ਨਿੱਕਾ ਨਾ ਹਰੇਕ ਵਾਰੀ ਕਹਿ ਜਾਂਦਾ ਵੀ ਮੈਂ ਦਾਲ ਬਾਟੀ ਖਾਣੀ, ਦਾਲ ਬਾਟੀ ਖਾਣੀ ਆ। ਹੁਣ ਇਹਨੇ ਮੰਗਾ ਲਈ ਦਾਲ ਬਾਟੀ। ਹੁਣ ਮੈਨੂੰ ਕਹੀ ਜਾਂਦਾ ਬਾਈ ਆਪਾਂ ਰੋਟੀ ਖਾਣੀ ਹੈ। ਮੈਂ ਕਿਹਾ ਵੀ ਪਹਿਲਾਂ ਦਾਲ ਬਾਟੀ ਖਾ। ਦੇਖਿਓ ਵੀ ਇਹੋ ਜਿਹੀ ਹੁੰਦੀ ਦਾਲ ਬਾਟੀ। ਮੇਰੇ ਦਿਮਾਗ 'ਚ ਤਾਂ ਹੋਰ ਹੀ ਤਰੀਕਾ ਸੀ ਵੀ ਆਲੂ ਉਲੂ ਉਬਲੇ ਹੁੰਦੇ ਆ, ਇਹ ਤਾਂ ਕਿਸੇ ਹੋਰ ਹੀ ਸਿਸਟਮ ਦੀ ਬਣੀ ਹੋਈ ਹੈ। ਲਓ ਜੀ, ਨਿੱਕਾ ਖਾ ਰਿਹਾ ਦਾਲ ਭਾਟੀ, ਭਾਟੀ ਕਿ ਬਾਟੀ?
ਭਾਟੀ ਲਾ ਲਓ, ਬਾਟੀ ਲਾ ਲਓ।
ਅੱਛਾ, ਤੇ ਮੈਂ ਲਵਾ ਲਿਆ ਭਾਈ ਪਾਲਕ ਪਨੀਰ। ਹਾਂ, ਪਿਆਜ਼ ਤਾਂ ਇਹ ਅੱਧਾ ਅੱਧਾ ਕਿਲੋ ਖਾ ਜਾਂਦਾ, ਹਰੇਕ ਜਗ੍ਹਾ ਤੇ ਇਹੀ ਰੌਲਾ ਹੁੰਦਾ।
ਪਿਆਜ਼ਾਂ ਦਾ ਹੀ।
ਹੋਰ ਆ ਮੇਰੇ ਪਿਆਜ਼ ਐ ਪਏ, ਇਹਦੇ ਖਾਲੀ ਪਏ। ਲੈ ਦੇਖ ਲਓ। ਇਹਨੂੰ ਕਹਿ ਤਾਂ ਦਿੱਤਾ ਵੀ ਰੋਟੀ ਚੋਪੜ ਦੇ, ਇਹ ਤਾਂ ਗੁੱਸਾ ਹੀ ਕਰ ਗਿਆ। ਦੇਸੀ ਘਿਓ ਚ ਨਮਾ ਲਿਆ ਰੋਟੀਆਂ ਹੈਂ।
ਨਵਾ ਕੇ ਲਿਆ, ਦੇਸੀ ਨਵਾ ਕੇ ਲਿਆ।
ਹੋਰ ਚਲੋ ਆ ਜਾਓ ਮਿੱਤਰੋ, ਜਿਹਦਾ ਦਿਲ ਕਰਦਾ।